ਇੱਧਰ ਦੇਖ ਓਏ ਗਾਂਹ ਨੂੰ। ਆਪਣਾ ਨਾਂ ਬੋਲ ਸਾਰਾ ਕੁਛ।
ਪੰਚੂ ਨਾਮ ਹੈ ਮੇਰਾ।
ਅੱਜ ਕਿੰਨੇ ਵਜੇ ਆਏ ਚੋਰੀ ਕਰਨ?
ਅੱਜ ਤਕਰੀਬਨ ਆਇਆ ਸੀਗਾ 1:30 ਕੁ ਵਜੇ।
1:30 ਵਜੇ ਆ। ਕਿੰਨੇ ਆਦਮੀ ਨਾਲ ਆਏ ਸੀ?
ਇਕੱਲਾ ਹੀ ਆਇਆ ਸੀਗਾ ਟੈਂਪੂ 'ਚ।
ਹਾਂ, ਤੇਰੇ ਨਾਲ ਦੇ ਜਿਹੜੇ ਆ ਦੋ ਬੰਦੇ, ਉਹ ਕਿੱਥੇ ਦੇ ਆ?
ਉਹ ਕਰਤਾਰਪੁਰ ਦੇ ਆ।
ਉਹਨਾਂ ਦਾ ਨਾਂ ਕੀ ਆ?
ਇੱਕ ਦਾ ਨਾਮ ਸਨੀ ਆ, ਇੱਕ ਦਾ ਨਾਮ ਅਜੇ ਆ।
ਤੁਸੀਂ ਸਮੈਕ ਪੀਂਦੇ ਤਿੰਨੇ ਹੀ?
ਤਿੰਨੇ ਪੀਂਦੇ ਆ।
ਤਿੰਨੇ ਪੀਂਦੇ ਆ। ਤੇ ਅੱਜ ਤੋਂ ਕਿੰਨੇ ਦਿਨ ਹੋ ਗਏ ਤੁਹਾਨੂੰ ਪਿੰਡ ਦੇ ਵਿੱਚ ਲਗਾਤਾਰ ਆਉਂਦੇ ਚੋਰੀਆਂ ਕਰਦੇ?
ਆ ਹੁਣ ਹੋ ਗਏ 4-5 ਦਿਨ।
ਤੇ ਕਿੰਨੀਆਂ
ਤੋਂ ਬਾਅਦ 2-3 ਮਹੀਨੇ ਪਹਿਲਾਂ ਕੀਤੀਆਂ ਸੀਗੀਆਂ।
ਤੇ 2 ਸਾਲ ਪਹਿਲਾਂ ਵੀ ਕੀਤੀਆਂ ਨਾ?
2-4 ਸਾਲ ਪਹਿਲਾਂ ਵੀ ਕੀਤੀਆਂ ਸੀਗੀਆਂ।
ਆਉਣੇ ਦਿਨੇ ਹੀ ਆ, ਰਾਤ ਨੂੰ ਤਾਂ ਨਹੀਂ ਆਉਂਦੇ?
ਨਹੀਂ, ਦਿਨੇ ਹੀ ਆਏ।
ਰਾਤ ਨੂੰ ਵੀ ਕਹਿੰਦੇ ਇੱਕ ਦਿਨ ਆਏ ਹਨਾ?
ਨਹੀਂ ਸਰ, ਰਾਤ ਨੂੰ ਨਹੀਂ, ਦਿਨੇ ਹੀ ਆਏ।
ਅੱਛਾ, ਦਿਨੇ ਆਉਣੇ ਆ। ਤੇਰੇ ਹੁਣ ਕੋਈ ਸੱਟ ਚੋਟ ਤਾਂ ਨਹੀਂ ਹੈ ਸਰੀਰ ਤੇ? ਨਹੀਂ ਹੈ ਨਾ? ਬੋਲ, ਕੋਈ ਸਰੀਰ ਸੱਟ ਚੋਟ ਤਾਂ ਨਹੀਂ ਹੈ ਨਾ? ਠੀਕ ਠਾਕ ਆ? ਜੇ ਦਈਏ ਪੁਲਿਸ ਨੂੰ ਤਾਂ ਹੁਣ ਚੱਲ ਜਾਏਗਾ? ਦੇ ਦਈਏ ਕਿ ਰਹਿਣ ਦਈਏ?
ਰਹਿਣ ਦੇ ਸਰ, ਨਹੀਂ ਕਰਦਾ ਮੈਂ ਮੁੜ ਕੇ ਏਦਾਂ ਦੀ ਗੱਲ।
ਨਹੀਂ ਚੋਰੀ ਕਰੂੰਗਾ ਮੁੜ ਕੇ? ਨਾ ਦਈਏ ਪੁਲਿਸ, ਕੋਈ ਚੋਟ ਤਾਂ ਨਹੀਂ ਤੇਰੇ?
ਨਹੀਂ ਕਰੂੰਗਾ ਚੋਰੀ।
ਹਾਂ, ਕਿਸੇ ਨੇ ਮਾਰਿਆ ਨਹੀਂ ਕੋਈ, ਤੇਰੇ ਚੋਟ ਨਹੀਂ, ਤੈਨੂੰ ਸਿਰਫ ਫੜਿਆ ਦੌੜ ਦੌੜ ਕੇ ਹੈ। ਤੇ ਸਮੈਕ ਕਿਤੇ ਅੱਜ ਕਿੰਨੀ ਪੀਤੀ ਆ? ਅੱਜ ਸਮੈਕ ਕਿੱਥੋਂ ਪੀਤੀ ਸੀ?
ਮੈਂ ਸਮੈਕ ਪੀਤੀ ਸੀ 300 ਦੀ।
ਕਿੱਥੋਂ ਲੈਂਦੇ ਕਿੱਥੋਂ ਆ? ਇੱਕ ਮਿੰਟ, ਹੁਣ ਸੱਚ ਤੇ ਆ ਜੀ। ਸਮੈਕ ਜਿਹੜੀ ਲੈਂਦੇ ਆ, ਲੈਂਦੇ ਕਿੱਥੋਂ ਆ?
ਦਿਆਲਪੁਰ ਤੋਂ ਲੈਂਦੇ।
ਦਿਆਲਪੁਰ ਦਾ ਕੀ ਨਾਂ ਉਹਦਾ? ਹਮੀਰੇ ਤੋਂ। ਕੀ ਨਾਂ ਹੈ ਹਮੀਰੇ ਵਾਲੇ ਦਾ?
ਸਰ, ਨਾਮ ਨਹੀਂ ਪਤਾ ਤੇ।
ਕਿੱਥੇ ਗਿਆ ਘਰ?
ਗਲੀਆਂ 'ਚ ਬੜੇ ਜਣੇ ਵੇਚਦੇ।
ਹੈਂ?
ਗਲੀਆਂ 'ਚ ਬਹੁਤ ਜਣੇ ਵੇਚਦੇ ਆ ਉੱਥੇ।
ਬਹੁਤ ਵੇਚਦੇ ਆ ਸਮੈਕ, ਬਹੁਤ ਜ਼ੋਰਾਂ ਤੇ ਵਿਕ ਰਹੀ ਆ।
10-15 ਜਣੇ ਵੇਚਦੇ ਆ ਮੇਰੇ ਖਿਆਲ ਨਾਲ ਗਲੀ ਦੇ ਵਿੱਚ।
10-15 ਜਣੇ ਵੇਚਦੇ ਆ। ਗੌਰਮੈਂਟ ਤਾਂ ਕਹਿੰਦੀ ਸਮੈਕ ਵਿਕਦੀ ਹੀ ਨਹੀਂ।
ਸਮੈਕ ਨਹੀਂ, ਚਿੱਟਾ।
ਚਿੱਟਾ ਵਿਕਦਾ, ਜਿੰਨਾ ਮਰਜ਼ੀ ਲੈ ਲਓ, ਹਨਾ? ਹੁਣ ਤੈਨੂੰ ਆਮਦਨ ਕਿੰਨੀ ਕੁ ਆ? ਕੰਮ ਤਾਂ ਤੂੰ ਕੋਈ ਕਰਦਾ ਨਹੀਂ, ਤਾਰਾਂ ਹੀ ਲਾਉਣਾ, ਹਨਾ? ਉਦਾਂ ਤਾਂ ਆਮਦਨ ਹੈ ਨਹੀਂ ਕੋਈ ਵੀ, ਤੇ ਜੇ ਨਾ ਲਾਓ ਤਾਂ ਉਦਾਂ ਮਰਦੇ ਹੈ। ਤੇ ਨਾਲ ਦੇ ਕਿੰਨਾ ਕੁ ਚਿੱਟਾ ਪੀ ਜਾਂਦੇ ਆ, ਗ੍ਰਾਮੀ ਕਿ 2 ਗ੍ਰਾਮ?
ਪੀ ਜਾਂਦੇ ਆ।
ਤੂੰ ਕਿੰਨੀ ਕੁ ਪੀਨਾ?
ਮੈਂ 300, 400, 500।
500 ਦਾ ਪੀ ਜਾਂਦਾ ਹੈ। ਕਮਾਈ ਕਿਹੜੀ ਆ? ਤਾਰਾਂ ਦੀ ਆ।
ਸਰ।
ਆ ਦੇਖ ਲਓ ਜੀ, ਗੌਰਮੈਂਟ ਜਿਹੜੀ ਆ ਕਹਿੰਦੀ ਆ ਕਿ ਸਾਡੇ ਚਿੱਟਾ ਮੁੱਕ ਗਿਆ ਆ, ਪੰਜਾਬ ਵਿੱਚ ਚਿੱਟਾ ਹੈ ਨਹੀਂ। ਸ਼ਰੇਆਮ ਦੱਸ ਰਿਹਾ ਚਿੱਟਾ ਅਸੀਂ ਆ ਤਾਰਾਂ ਵੇਚਦੇ ਆ। ਤਾਰ ਕਿਹੜੇ ਨੂੰ ਵੇਚਦੇ ਆ? ਕਬਾੜੀਏ ਨੂੰ?
ਦਿਆਲਪੁਰ ਕਬਾੜੀਏ ਨੂੰ।
ਇਹ ਕਿੱਥੇ ਗਿਆ ਇਹਦੀ ਦੁਕਾਨ ਆ? ਉਹ ਸੜਕ ਤੇ ਹੀ ਹੈ ਨਾ?
ਬਾਰ ਬਾਰ ਕਰਕੇ ਉਧਰ ਆ।
ਕਿੱਧਰ?
ਪਿਛਲੇ ਪਾਸੇ।
ਕੀ ਪਿਛਲੇ ਪਾਸੇ?
ਪਿਛਲੇ ਪਾਸੇ ਗੁਰਦੁਆਰੇ ਵਾਲੇ ਆ।
ਗੁਰਦੁਆਰੇ ਵਾਲੇ ਆ। ਰੋਜ਼ ਤਾਰਾਂ ਦੇ ਕੇ ਉਹਨੇ ਫੇਰ ਸਮੈਕ ਪੀਂਦੇ ਹਨਾ?
ਪੈਸੇ ਕਿੰਨੇ ਸੀ ਤੇਰੇ ਕੋਲ ਹੁਣ?
1200।
1200 ਰੁਪਈਆ ਹੁਣ ਸੀ?
ਹਾਂਜੀ ਸਰ।
ਕਿੱਥੇ ਗਿਆ? ਹੈਗਾ ਹਨਾ?
ਨਹੀਂ, ਉਹ ਵੀ ਭਾਜੀ ਖੜੀ ਤਮਾਕੂ ਦੀ ਪੁੜੀ 'ਚ।
ਅੱਛਾ, ਉਹਦੇ ਕੋਲ ਆ। ਹਾਂ, ਤੇ ਕੱਲ ਕਿੰਨੇ ਦੀਆਂ ਤਾਰਾਂ ਵੇਚ ਕੇ ਆਏ ਆ?
2000 ਦੀ।
ਕੱਲ 2000 ਦੀਆਂ ਤਾਰਾਂ ਵੇਚੀਆਂ ਤੇ ਪਰਸੋਂ?
ਪਰਸੋਂ ਵੀ ਵੇਚੀਆਂ ਸੀ 2500 ਦੀਆਂ।
ਤੇ ਪਰਸੋਂ 25, ਚੌਥ?
ਉਦੋਂ 3-4 ਹਜ਼ਾਰ ਦੀ ਵੇਚੀ ਸੀ ਸਰ।
ਲਗਾਤਾਰ ਵੇਚ ਰਹੇ, ਰੋਜ਼ ਹੀ ਫੇਰ ਸਮੈਕ ਪੀਂਦੇ ਆ।
3-4 ਹਜ਼ਾਰ ਦੀ ਆਹ ਹੱਥ ਵੇਚੀ ਬਸ ਤੇ ਇੱਕ ਅੱਜ ਆਇਆ।
3-4 ਦਿਨ ਲਗਾਤਾਰ 2-3 ਹਜ਼ਾਰ ਦੀਆਂ ਵੇਚਦੇ ਕਬਾੜੀਏ ਨੂੰ।
ਹਾਂਜੀ।
ਤੇ ਸਾਰੇ ਜ਼ਿਮੀਂਦਾਰ ਕਿੱਥੇ ਜਾਣਗੇ ਜਿਨ੍ਹਾਂ ਦੇ ਇੰਨਾ ਨੁਕਸਾਨ? ਤੁਸੀਂ ਤਾਂ ਵੇਚਦੇ, ਤੁਸੀਂ 2000 ਦੀ ਵੇਚਦੇ ਆ ਤੇ ਜ਼ਿਮੀਂਦਾਰ ਨੂੰ ਤਾਂ 10,000 ਦੀ ਪੈਂਦੀ, 12 ਦੀ। ਠੀਕ ਆ? ਮੁੜ ਕੇ ਚੋਰੀ ਕਰਨੀ ਆ?
ਨਹੀਂ ਸਰ, ਮੁੜ ਕੇ ਕਦੀ ਨਹੀਂ ਕਰੂੰਗਾ ਚੋਰੀ।
ਹੈਂ?
ਕਦੀ ਨਹੀਂ ਕਰੂੰਗਾ ਚੋਰੀ।
Okay, thank you.
ਮੈਂ ਉਹੀ ਕਹਿੰਦਾ ਅਸਲਮ ਹਜੇ ਤੱਕ।